ਸਮੁੱਚੀ ਦੁਨੀਆ ਦੀ ਸੰਗਤ ਦੇ ਸਹਿਯੋਗ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਅੱਜ Slovakia ਦੀ ਧਰਤੀ Bratislava ਵਿਖੇ Slovakia ਦਾ ਫਸਟ gurdwara ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਦੀ ਆਰੰਭਤਾ ਹੋਈ ਹੈ।
ਸਤਿਗੁਰ ਹੋਏ।
ਅੱਜ ਸਾਡੇ ਨਾਲ ਇਸ ਟਾਈਮ ਪਰਮਿੰਦਰ ਭਾਜੀ ਔਰ ਰੁਪਿੰਦਰ ਭਾਜੀ ਹੈਗੇ ਨੇ, ਜਿਨ੍ਹਾਂ ਦੀ ਮਿਹਨਤ ਦਾ ਸਦਕਾ ਅੱਜ Slovakia ਦੀ ਧਰਤੀ ਤੇ ਪਹਿਲੇ gurdwara ਸਾਹਿਬ ਆਰੰਭ ਕੀਤੇ ਗਏ ਨੇ। ਕਿਸ ਤਰ੍ਹਾਂ ਸਟਾਰਟ ਕੀਤਾ ਤੁਸੀਂ ਸਾਰਾ ਕੁਝ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ PTC channel ਦਾ, ਜਿਨ੍ਹਾਂ ਨੇ ਸਾਡੀ ਸ਼ੁਰੂ ਤੋਂ, ਜਦੋਂ ਤੋਂ ਅਸੀਂ ਸ਼ੁਰੂ ਕੀਤਾ ਉਦੋਂ ਤੋਂ ਸਾਡੀ ਹੈਲਪ ਬਹੁਤ ਕੀਤੀ ਹੈ। ਅਸੀਂ ਇਹ ਦੱਸਣਾ ਚਾਹਾਂਗੇ ਕਿ ਇੱਕ ਸਾਲ ਪਹਿਲਾਂ ਦੀਵਾਲੀ ਫੰਕਸ਼ਨ 'ਤੇ ਜਦੋਂ Slovakia 'ਚ ਆਰੰਭਤਾ ਹੋਈ, ਅਸੀਂ ਉਦੋਂ ਇਹ ਵਿਚਾਰ ਕੀਤੀ ਕਿ gurdwara ਸਾਹਿਬ ਦੀ ਇਸ ਧਰਤੀ 'ਤੇ ਕਮੀ ਹੈ, ਕਿਉਂ ਨਾ ਇਸ ਨੂੰ ਪੂਰਾ ਕੀਤਾ ਜਾਵੇ।
ਹਾਂਜੀ।
ਇਸ ਲਈ ਫਿਰ ਅਸੀਂ ਇੱਕ ਸਿਗਨੇਚਰ ਕੈਂਪੇਨ ਜਿਹੜੀ ਸ਼ੁਰੂ ਕੀਤੀ ਐਮਬੈਸੀ ਦੇ ਇੱਕ ਫੰਕਸ਼ਨ ਦੇ ਵਿੱਚ, ਜਿੱਥੇ ਅਸੀਂ ਸਾਰੀ ਸਿੱਖ ਸੰਗਤ ਨੂੰ ਪਲੱਸ ਇੰਡੀਅਨ ਕਮਿਊਨਿਟੀ ਨੂੰ ਕਿਹਾ ਕਿ ਸਾਨੂੰ ਇੱਕ gurdwara ਸਾਹਿਬ ਦੀ ਸਥਾਪਨਾ ਵਾਸਤੇ ਸਾਰਿਆਂ ਦੇ ਸਿਗਨੇਚਰ ਦੀ ਲੋੜ ਹੈ, ਸੋ ਆਪਾਂ ਸਾਰੇ ਅੱਗੇ ਵੱਧ ਕੇ ਇਸ ਕੰਮ ਨੂੰ ਪੂਰਾ ਕਰੀਏ।
ਹੂੰ। ਕਿੰਨੇ ਸਿਗਨੇਚਰਸ ਤੁਹਾਨੂੰ ਇਹਦੇ ਗੁਰਦੁਆਰੇ ਵਾਸਤੇ ਚਾਹੀਦੇ ਸੀ?
ਐਕਚੁਅਲੀ ਜੋ ਗਵਰਨਮੈਂਟ ਦਾ ਪ੍ਰੋਵੀਜ਼ਨ ਹੈ, ਉਹ ਕਹਿੰਦੇ ਸੀ ਕਿ 5000 ਸਿਗਨੇਚਰ ਜੇ ਹੋਣ ਤੇ ਫਿਰ ਅਸੀਂ ਅਫੀਸ਼ੀਅਲ ਤੁਹਾਨੂੰ ਪਰਮਿਸ਼ਨ ਦੇਵਾਂਗੇ।
ਠੀਕ ਹੈ।
ਬਟ ਉਸ ਟਾਈਮ 'ਤੇ ਸੰਗਤ ਇੰਨੀ ਨਾ ਹੋਣ ਕਰਕੇ ਸਾਨੂੰ ਫਿਰ ਭਾਜੀ ਰੁਪਿੰਦਰ ਦੇ ਨਾਲ ਅਸੀਂ ਮਸ਼ਵਰਾ ਕੀਤਾ ਕਿ ਇਹਨੂੰ ਅਸੀਂ ਦੂਸਰੇ ਤਰੀਕੇ ਨਾਲ ਕਰ ਸਕਦੇ ਹਾਂ।
ਹੂੰ ਹੂੰ।
ਸੋ ਅਸੀਂ ਇੱਕ NGO ਦੀ ਸਥਾਪਨਾ ਕੀਤੀ, ਕਿਉਂਕਿ gurdwara ਸਾਹਿਬ ਨੂੰ ਸਿੱਧੇ ਤੌਰ 'ਤੇ ਪਰਮਿਸ਼ਨ ਦੇਣੀ ਗੌਰਮੈਂਟ ਦੀ ਨੀਤੀਆਂ ਦੇ ਵਿੱਚ ਨਹੀਂ ਸੀ।
ਠੀਕ ਹੈ। ਠੀਕ ਹੈ।
ਸੋ ਸਾਨੂੰ ਇੱਕ NGO ਤਿਆਰ ਕਰਨੀ ਪਈ, ਜਿਹਦੇ 'ਚ ਭਾਜੀ ਰੁਪਿੰਦਰ ਨੇ ਮੇਰਾ ਸਾਥ ਦਿੱਤਾ। ਅਸੀਂ ਇਸ NGO ਦੇ ਥਰੂ ਫਿਰ gurdwara ਸਾਹਿਬ ਦੀ ਪਟੀਸ਼ਨ ਜਿਹੜੀ ਹੈ ਉਹ ਗੌਰਮੈਂਟ ਦੇ ਕੋਲੇ ਮਿਨਿਸਟਰੀ ਆਫ ਇੰਟੀਰੀਅਰ ਨੂੰ ਪਾਈ। ਫਿਰ ਉਹਨਾਂ ਸਾਨੂੰ NGO ਦੀ ਪਰਮਿਸ਼ਨ ਦਿੱਤੀ। ਅੱਜ gurdwara ਸਾਹਿਬ NGO ਦੇ ਅਧੀਨ ਚੱਲ ਰਿਹਾ। ਸਾਡੀ ਇੱਕ ਵੱਡੀ ਐਕਟੀਵਿਟੀ ਜਿਹੜੀ ਹੈ NGO ਦੀ, ਉਹ gurdwara ਸਾਹਿਬ ਹੈ।
ਠੀਕ ਹੈ। ਤੇ ਰੁਪਿੰਦਰ ਭਾਜੀ, ਮੈਂ ਸੁਣਿਆ ਕਿ ਜਿਸ ਤਰ੍ਹਾਂ ਤੁਸੀਂ ਟੈਕਸੀ ਦਾ ਵੀ ਕੁਝ ਇਸ ਤਰ੍ਹਾਂ ਸਟਾਰਟ ਕੀਤਾ ਉਹ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ, ਪੂਰੀ ਦੁਨੀਆ ਵਿੱਚ ਵੱਸਦੀ ਸੰਗਤ ਨੂੰ, ਜਿਨ੍ਹਾਂ ਨੇ ਸਾਡੀ ਇੱਥੇ ਬਹੁਤ ਸਹਾਇਤਾ ਕੀਤੀ ਆ gurdwara ਸਾਹਿਬ ਦੀ ਓਪਨਿੰਗ ਲਈ, ਅਤੇ ਕਿਉਂਕਿ ਬਿਆਨਾ ਵਾਲੀ ਸੰਗਤ ਇਟਲੀ, ਜਰਮਨੀ, USA ਦੇ ਵਿੱਚੋਂ ਸਾਨੂੰ ਬਹੁਤ ਹੈਲਪ ਆ ਰਹੀ ਆ। ਅਤੇ ਜਿਹੜਾ ਟੈਕਸੀ ਦੀ ਸਰਵਿਸ ਇੱਦਾਂ, ਕਿਉਂਕਿ Slovakia ਇੱਕ ਨਵਾਂ ਕੰਟਰੀ ਹੈ ਜਿੱਥੇ ਕਿ ਆਪਣੀ ਸਿੱਖ ਪੋਪੂਲੇਸ਼ਨ ਬਹੁਤ ਹੀ ਘੱਟ ਆ। ਇਹਦੇ ਕਰਕੇ ਸਾਨੂੰ ਆਪਣੀ ਪਹਿਚਾਣ ਬਣਾਉਣ ਨੂੰ ਅਸੀਂ ਇੱਕ ਫੈਸਲਾ ਕੀਤਾ ਸੀਗਾ ਵੀ ਸੰਡੇ ਵਾਲੇ ਦਿਨ ਅਸੀਂ 1 ਘੰਟੇ ਲਈ ਟੈਕਸੀ ਸਰਵਿਸ ਦਿਆ ਕਰਾਂਗੇ, ਟ੍ਰੇਨ ਸਟੇਸ਼ਨ ਤੋਂ ਲੈ ਕੇ ਜਾਂ ਏਅਰਪੋਰਟ ਬਹੁਤ ਲਾਗੇ ਆ ਉੱਥੋਂ ਲੈ ਕੇ gurdwara ਸਾਹਿਬ ਜਾਂ ਸਿਟੀ ਸੈਂਟਰ ਦੀ ਕੋਈ ਵੀ ਡਰਾਈਵ। ਸਾਰੇ ਜਿਹੜੇ ਹੋਣਗੇ ਡਰਾਈਵਰ ਉਹ ਦਸਤਾਰਬੰਦ ਹੋਣਗੇ ਅਤੇ ਉਹ 1 ਘੰਟੇ ਦੀ ਰਾਈਡ ਦੇ ਦਿੱਤੇ ਜਾਣਗੇ। ਉਹਦੇ ਵਿੱਚ ਲੋਕਾਂ ਦੇ ਵਿੱਚ ਜਾਗਰੂਕਤਾ ਹੋਊਗੀ ਵੀ ਸਿੱਖ ਕੌਣ ਆ।
ਤੁਸੀਂ ਇਹ gurdwara ਸਟਾਰਟ ਕੀਤਾ, ਇਹਦੇ ਵਿੱਚ ਕੋਈ ਪ੍ਰੋਬਲਮ ਆਈਆਂ ਸੀ?
ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈ ਉਹ ਇਸ ਗੌਰਮੈਂਟ ਦੀ ਜਿਹੜੀ ਇੰਟਰਨਲ ਪਾਲਿਸੀ ਉਹ ਸੀ ਕਿ ਇੱਥੇ ਕਿਸੇ ਵੀ ਧਰਮ ਦੇ ਕਿਸੇ ਵੀ ਧਰਮ ਸਥਾਨ ਨੂੰ ਇਜਾਜ਼ਤ ਨਹੀਂ ਹੈ, ਕਿਉਂਕਿ Slovakia ਇੱਕ ਕਾਫੀ ਕੰਜਸਟਡ ਕੰਟਰੀ ਆਪਾਂ ਕਹਿ ਸਕਦੇ ਕਿ ਜਿੱਥੇ ਕਿਸੇ ਵੀ ਧਰਮ ਨੂੰ ਸਿਵਾਏ ਕ੍ਰਿਸਚੀਅਨਿਟੀ ਤੋਂ ਕਿਸੇ ਹੋਰ ਧਰਮ ਸਥਾਨ ਦੀ ਸਥਾਪਨਾ ਕਰਨ ਦੀ ਇਜਾਜ਼ਤ ਨਹੀਂ ਹੈ।
ਹਾਂ।
ਸੋ ਸਾਨੂੰ ਉਹਨਾਂ ਦੇ ਨਾਲ ਕਾਫੀ ਜਦੋਜਹਿਦ ਕਰਨੀ ਪਈ, ਜਿਹਦੇ 'ਚ ਸਾਡੀ ਹੈਲਪ ਕੁਛ ਸਲੋਵਾਕ ਲੋਕਾਂ ਨੇ ਵੀ ਕੀਤੀ। ਸੋ ਅਸੀਂ ਉਹਨਾਂ ਨੂੰ ਦਰਕਿਨਾਰ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਕਿ ਉਹਨਾਂ ਨੇ ਸਰਕਾਰ ਦੇ ਨਾਲ ਜੋ ਵੀ ਐਡਮਿਨਿਸਟ੍ਰੇਟਿਵ ਪ੍ਰੋਬਲਮ ਸਾਡੀਆਂ ਸੀ, ਉਹਨਾਂ ਨੂੰ ਸੋਲਵ ਕਰਨ ਦੇ ਵਿੱਚ ਸਾਡੀ ਹੈਲਪ ਕੀਤੀ ਔਰ ਉਹ ਅੱਗੇ ਵੀ ਆਏ। ਸੋ ਅੱਜ ਉਹਨਾਂ ਦੀ ਸਦਕਾ ਇਹ ਕਮਿਊਨਿਟੀ ਅੱਜ ਖੜ੍ਹੀ ਹੈ। ਉਹਨਾਂ ਦਾ ਵੀ ਅਸੀਂ ਯੋਗਦਾਨ ਔਰ ਧੰਨਵਾਦ ਕਰਦੇ ਹਾਂ।
ਤੇ ਕਿਸ ਤਰ੍ਹਾਂ ਦਿਮਾਗ ਵਿੱਚ ਕੁਝ ਆਇਆ ਹੋਣਾ ਕਿ ਅਸੀਂ ਇੱਥੇ ਇੱਕ ਗੁਰਦੁਆਰਾ ਸਾਹਿਬ ਬਣਾਈਏ, ਕੁਝ ਆਇਆ ਸੀ ਇਸ ਤਰ੍ਹਾਂ?
ਹਾਂਜੀ, ਬਿਲਕੁਲ। ਐਕਚੁਅਲੀ ਮੈਂ ਇੱਥੇ 2017 ਚ ਆਇਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਸੋਚਦੇ ਰਹਿੰਦੇ ਵੀ ਗੁਰਦੁਆਰਾ ਸਾਹਿਬ ਸਾਡੇ ਹੈ ਨਹੀਂ, ਸਾਨੂੰ ਵਿਆਨਾ ਜਾਣਾ ਪੈਂਦਾ ਆ।
ਹਾਂਜੀ।
ਚਲੋ ਉੱਥੇ ਜਾਂਦੇ ਸੀ, ਕਿਉਂਕਿ ਪਹਿਲਾਂ ਮੈਂ ਕੋਸ਼ਿਸ਼ ਸ਼ਹਿਰ 'ਚ ਸੀ, ਜੋ ਕਿ ਇੱਥੋਂ ਵੀ 400 ਕਿਲੋਮੀਟਰ ਦੂਰ ਆ, ਤੇ ਉੱਥੇ ਜਾਣਾ ਬੜਾ ਮੁਸ਼ਕਲ ਹੋ ਜਾਂਦਾ ਸੀਗਾ।
ਹਾਂਜੀ,
ਫਿਰ ਅਸੀਂ Bratislava ਸ਼ਿਫਟ ਹੋਏ, ਫਿਰ ਦਿਮਾਗ 'ਚ ਸੀਗਾ ਪਰ ਹਲੇ ਸਾਥ ਨਿਭਾਉਣ ਵਾਲੇ ਕੋਈ ਨਹੀਂ ਸੀ ਮਿਲਦਾ। ਤਾਂ ਸਡਨਲੀ ਸਾਨੂੰ ਪਰਮਿੰਦਰ ਜੀ ਮਿਲ ਗਏ, ਤਾਂ ਇਹਨਾਂ ਨੇ ਮੇਰੇ ਨਾਲ ਵਿਚਾਰ ਕੀਤੀ।
ਅੱਛਾ,
ਮੈਂ ਕਿਹਾ ਵੀ ਬਹੁਤ ਵਧੀਆ ਹੋ ਸਕਦਾ ਜੇ ਆਪਾਂ ਕੁਛ ਕਰ ਲਈਏ। ਤੇ ਇੱਕ ਮੇਰੇ ਫੁੱਫੜ ਜੀ ਆ USA, ਉਹ ਕਹਿੰਦੇ ਸੀ ਵੀ ਕਿਸੇ ਵੀ ਤਰ੍ਹਾਂ ਕਰਕੇ ਨਾ ਤੁਸੀਂ ਓਪਨ ਕਰੋ, sikh community ਨੂੰ ਇਕੱਠੀ ਕਰੋ।
ਇਕੱਠੀ ਕਰ
ਉਹਨਾਂ ਨੇ ਮੈਨੂੰ ਥੋੜ੍ਹਾ ਜ਼ਿਆਦਾ ਕਰੇਜ ਦਿੱਤੀ ਵੀ ਕੁਛ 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 ਨਾ ਕੁਛ ਕਰੀਏ।
ਕਰੇ ਜੀ। ਹਾਂਜੀ,
ਫਿਰ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਸਾਰਾ ਕੁਛ ਆਪਣਾ ਸਿਗਨੇਚਰ ਲਈ ਕੰਪੇਨ ਸ਼ੁਰੂ ਕਰਾਈ। ਪਰ ਉਸ ਟਾਈਮ ਵੀ ਸਾਡੇ ਕੋਲ 700-800 ਸਾਈਨ ਹੋਏ, ਕਿਉਂਕਿ ਆਪਣੀ ਪੋਪੂਲੇਸ਼ਨ ਬਹੁਤ ਘੱਟ ਆ।
ਹਾਂਜੀ,
ਹਾਂਜੀ, ਤੇ ਗੌਰਮੈਂਟ 5000 ਤੱਕ ਦੇ ਸਿਗਨੇਚਰ ਮੰਗਦੀ ਆ।
ਜਾਂਦੀ ਸੀ।
ਤੇ ਫਿਰ ਬਾਅਦ ਵਿੱਚ ਫਿਰ ਅਸੀਂ NGO ਦੀ ਸਥਾਪਨਾ ਕੀਤੀ ਆ, ਤੇ ਉਹਦੇ ਇੱਕ ਸਦਕਾ ਇਹ ਕਹਿ ਸਕਦੇ ਹਾਂ ਵੀ ਸਾਨੂੰ ਸਲਵਾਕ ਲੋਕਾਂ ਨੇ ਵੀ ਬੜੀ ਹੈਲਪ ਕੀਤੀ ਆ। ਇੱਥੇ ਅਸੀਂ ਮੇਅਰ ਦੇ ਆਫਿਸ ਗਏ ਸੀਗੇ, ਉਹਨਾਂ ਨੂੰ ਦੱਸਣਾ ਸੀ ਸਾਡੇ ਵੱਡਾ ਪ੍ਰੋਗਰਾਮ ਹੋ ਰਿਹਾ ਆ ਵੀ, ਕਿਉਂਕਿ ਪੁਲਿਸ ਕੰਟਰੋਲ ਜਾਂ ਕੁਛ ਸਾਰਾ ਕੁਛ ਦੱਸਣਾ ਪੈਂਦਾ ਆ। ਤੇ ਉਹਨਾਂ ਨੇ ਵੀ ਜਿਹੜੇ ਉੱਥੇ ਲੇਡੀ ਸੀਗੇ ਆਫਿਸਰ, ਉਹਨਾਂ ਨੇ ਪਰ ਹੱਥ ਜੋੜ ਕੇ 2 ਮਿੰਟ ਦੇ ਵਿੱਚ ਸਾਡਾ ਕੰਮ ਕਰਤਾ, ਤੁਹਾਨੂੰ ਕਹਿੰਦੀ ਕੋਈ ਪ੍ਰੋਬਲਮ ਨਹੀਂ ਗੀ।
ਸਤਿ ਸ਼੍ਰੀ ਅਕਾਲ ਹਰਸੱਚ ਕੌਰ।
Sat Sri Akal.
I saw that you have taken Amrit. What influenced you to follow Sikh religion?
Thank you. That's a great question. I have been, I think, destined for this path because I was born on Vaisakhi on the 13th of April.
Very good.
And it's been this number, this date was guiding me all along my life, but I just didn't know what it means until up about 7 years ago. One morning, something just guided me to five Banis.
Five Banis. Yeah.
And since then, I have never stopped reading them.
Where heard you this five Banis? At your home or at a temple, or you have been to India in Amritsar?
No, it's a very odd but very modern concept.
Yeah.
One morning, I woke up and something told me to open up the Google on my phone.
Okay. Yeah.
So as soon as I opened my eyes, I opened the phone and then it was just five Banis there. The first thing that came up were five Banis. So I looked it up, I opened it, I started reading, and immediately there was just this connection.
So you felt spiritually connected with this.
Exactly. Yeah, and I just wanted to know about the meanings and the pronunciation. So I started looking up the YouTube videos and just seeing the translations, what it is, and something just forced me, kind of like continued within me to read them.
Yeah. And what you think about the values of Sikh religion, about seva and langar? You think it's so peaceful and make the people so happy?
I think, yeah, all these years that I've been engaged in Seva and blessed by this opportunity.
When did you thought about taking Amrit?
Again, it was just a calling. It kept coming to my life. I've been meeting people who have received Amrit, and it was building within me. So I think it was gradually, as much as I was involving in this lifestyle and reading the Gurbani, doing seva, taking part in the langar and serving as much as I can, then I think it just naturally grew within me that that's a step to do and fully, fully commit with all my heart and all my life for this lifestyle.
ਹੁਣ ਸਾਡੇ ਨਾਲ ਇਸ ਟਾਈਮ Slovakia ਵਿੱਚ ਇੰਡੀਅਨ ਐਮਬੈਸੀ ਦੇ ਵੀਜ਼ਾ ਕਾਉਂਸਲਰ ਮਿਸਟਰ ਰਮੇਸ਼ ਬਿਸ਼ਨੋਈ ਜੀ ਨੇ। ਤੁਸੀਂ ਕੁਝ ਅੱਜ ਇੱਥੇ ਫਰਸਟ ਇੰਡੀਅਨ gurdwara ਦੀ ਇੱਥੇ ਉਦਘਾਟਨ ਹੋਇਆ, ਆਰੰਭ ਹੋਇਆ, ਤੁਸੀਂ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਥੇ ਸਾਡੇ ਪੰਜਾਬੀ ਭਰਾਵਾਂ ਤੇ ਇੰਡੀਅਨ ਜੋ ਆਪਣਾ ਸਮੁਦਾਇ ਹੈਗਾ, ਉਹਦੇ ਲਈ ਇੱਕ ਵਧੀਆ ਗੁਰਦੁਆਰੇ ਦੀ ਸਥਾਪਨਾ ਹੋਈ ਹੈ। ਇਹ ਬਹੁਤ ਚੰਗੀ ਗੱਲ ਹੈ। ਇੱਥੇ ਸਾਨੂੰ ਲੋਕਾਂ ਨੂੰ ਆਪਣੇ ਕਲਚਰ ਤੇ ਆਪਣੀ ਜੋ ਭਾਵਨਾਵਾਂ ਹੈ, ਉਹ ਉਹਨਾਂ ਨਾਲ ਇੱਥੇ ਜੁੜਨ ਦਾ ਮੌਕਾ ਮਿਲਦਾ ਹੈ। ਤਾਂ ਇਹ ਬਹੁਤ ਚੰਗੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਤੇ ਮੈਂ ਪੂਰੀ ਇੰਡੀਅਨ ਕਮਿਊਨਿਟੀ ਨੂੰ ਇਸ ਮੌਕੇ 'ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਮੈਂ ਅੱਗੇ ਵੀ ਉਹ ਚਾਹਾਂਗਾ ਕਿ ਇੱਥੇ ਇੰਡੀਅਨ ਕਮਿਊਨਿਟੀ ਨੂੰ ਸਾਂਝਾ ਕਰਕੇ ਰੱਖਣ ਲਈ ਇੱਕ ਬਹੁਤ ਚੰਗੀ ਪਹਿਲ ਹੈ।
ਔਰ ਇੱਥੇ ਕਾਫੀ ਸਾਰੇ ਇੰਡੀਅਨ ਕਮਿਊਨਿਟੀ ਹੈ Slovakia ਵਿੱਚ।
Slovakia ਦੇ ਵਿੱਚ ਹਾਲੇ 9000 ਦੇ ਲਾਗੇ ਤੱਕ ਇੰਡੀਅਨ ਕਮਿਊਨਿਟੀ ਹੈਗੀ, ਉਹਦੇ ਵਿੱਚੋਂ 2-2.5 ਹਜ਼ਾਰ ਆਪਣੇ ਪੰਜਾਬੀ ਭਰਾ ਵੀ ਹੈਗੇ ਤੇ ਇੱਥੇ ਸਾਰੇ ਮਿਲ ਜੁਲ ਕੇ ਰਹਿੰਦੇ ਨੇ। ਇਹ ਬਹੁਤ ਚੰਗੀ ਗੱਲ ਹੈ। ਤੇ
ਕੋਈ ਹਿੰਦੂ ਟੈਂਪਲ ਵੀ ਨਹੀਂ ਹੈ ਇੱਥੇ?
ਹਾਲੇ ਇੱਥੇ ਕੋਈ ਹੈਗਾ ਨਹੀਂ ਇੰਨਾ ਬੜੇ ਲੈਵਲ 'ਤੇ। ਪਹਿਲੀ ਵਾਰੀ ਇੱਥੇ ਕੁਛ ਚੰਗੀ ਪਹਿਲ ਕੀਤੀ ਗਈ ਹੈ ਆਪਣੇ ਸਮੁਦਾਇ ਵੱਲੋਂ, ਤਾਂ ਇਹ ਬਹੁਤ ਚੰਗੀ ਗੱਲ ਹੈ ਤੇ ਇੱਥੇ ਅੱਗੇ ਵੀ ਲੋਕਾਂ ਨੂੰ ਮੌਕਾ ਮਿਲੇਗਾ ਕਿ ਉੱਥੇ ਮਿਲ ਸਕਣ, ਇੱਕ ਦੂਜੇ ਨੂੰ ਜਾਣਨ ਸਕਣ। ਕੰਮ ਕਾਰ ਦੇ ਚੱਲਦੇ ਇੱਥੇ ਲੋਕ ਇੱਕ ਦੂਜੇ ਨਾਲ ਮਿਲ ਨਹੀਂ ਸਕਦੇ, ਪਰ ਇਹ ਇੱਕ ਸਾਂਝਾ ਮੰਚ ਸਾਨੂੰ ਮਿਲ ਗਿਆ ਅੱਜ ਪਹਿਲੀ ਵਾਰੀ Slovakia ਦੇ ਵਿੱਚੋਂ।
ਸੱਚ ਤੇਰਾ ਪੈਸ ਤਾਰਿਆ, ਸੱਚ ਤੇਰਾ ਪੈਸ ਤਾਰਿਆ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਅੱਜ Slovakia ਦੀ ਧਰਤੀ ਤੇ gurdwara ਸਾਹਿਬ ਦੀ ਆਰੰਭਤਾ ਹੋਈ ਹੈ। ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੇ ਵੀ ਇੱਥੇ ਆਏ ਹਨ।
ਇੱਥੇ ਸਲਵਾਕ ਦੇ ਵਿੱਚ ਜੋ ਗੁਰੂ ਘਰ ਦੀ, ਨਵੇਂ ਗੁਰੂ ਘਰ ਦੀ ਆਪਣੀ ਆਰੰਭਤਾ ਹੋਈ ਹੈ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਵਾ। ਬਹੁਤ ਗੁਰੂ ਰਾਮਦਾਸ ਜੀ ਦਾ ਲੱਖ ਲੱਖ ਸ਼ੁਕਰ ਆ ਜੀ। ਹੈ ਮਹਾਰਾਜ ਦਾ ਪ੍ਰਕਾਸ਼ ਹੋਇਆ ਇੱਥੇ ਨਵੇਂ ਗੁਰੂ ਘਰ ਦੇ ਵਿੱਚ। ਵੱਧ ਤੋਂ ਵੱਧ ਇੱਥੇ ਸੰਗਤਾਂ ਦਰਸ਼ਨ ਕਰਨ ਆਉਣ। ਜਦੋਂ ਵੀ ਸਲਵਾਕ ਦੇ ਵਿੱਚ ਆਉਣ, ਇੱਥੋਂ ਜ਼ਰੂਰ ਮਹਾਰਾਜ ਦੇ ਦਰਸ਼ਨ ਕਰਕੇ ਜਾਣ।
ਅੱਜ ਬੜੇ ਭਾਗਾਂ ਵਾਲਾ ਦਿਨ ਆ। ਆਸਟਰੀਆ ਤੋਂ ਸਾਰੀ ਸੰਗਤ ਸਲੋਵਾਕੀਆ ਦੇ ਵਿੱਚ ਆਈ ਆ। ਗੁਰੂ ਘਰ ਨਵਾਂ ਆਰੰਭ ਹੋਇਆ। ਸਾਰੀ ਸੰਗਤ ਨੂੰ ਵਧਾਈਆਂ ਦਿੰਦੇ ਆ ਕਿ ਇੱਦਾਂ ਹਰ ਜਗ੍ਹਾ ਤੇ ਗੁਰੂ ਘਰ ਖੁੱਲ੍ਹਦੇ ਰਹਿਣ।
ਪਿਆਰੀ ਸਾਧ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਇਹ ਸਲੋਵਾਕੀਆ ਵਿੱਚ ਪਹਿਲਾ ਗੁਰਦੁਆਰਾ ਸਾਹਿਬ ਬਣਿਆ। ਇਸ ਵਿੱਚ ਬਹੁਤ ਸਾਰੀਆਂ ਸੰਗਤਾਂ ਨੇ ਬਹੁਤ ਸਾਰਾ ਯੋਗਦਾਨ ਪਾਇਆ, ਬਹੁਤ ਮਿਹਨਤ ਕੀਤੀ। ਬੜੀ ਮਿਹਨਤ ਬਾਅਦ ਇਹ ਪਹਿਲਾ ਗੁਰਦੁਆਰਾ ਸਾਹਿਬ ਸਲੋਵਾਕੀਆ 'ਚ ਬਣਿਆ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜਦੋਂ ਗੁਰੂ ਮਹਾਰਾਜ ਦਾ ਸਲੋਵਾਕੀਆ ਦੀ ਧਰਤੀ ਤੇ ਪ੍ਰਕਾਸ਼ ਕੀਤਾ ਗਿਆ ਔਰ ਇਸ ਮੌਕੇ ਤੇ ਸੰਗਤਾਂ ਵੀ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ। ਮੈਂ ਮੋਨਿਕਾ, ਪੀਟੀਸੀ ਨਿਊਜ਼, ਸਲੋਵਾਕੀਆ।